ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਜੀ ਕਾ ਖਾਲਸਾ। ਫਤਿਹ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ ਅੱਜ 25 ਅਕਤੂਬਰ ਆ ਤੇ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਦਾ ਜਿਹੜਾ ਸਾਲਾਨਾ ਪੇਪਰ ਹੁੰਦਾ, ਉਹ ਅੱਜ ਸਕੂਲਾਂ ਵਿੱਚ ਹੋ ਰਿਹਾ। ਤੇ ਅਸੀਂ ਅੱਜ ਇੱਥੇ ਆਏ ਹਾਂ ਕਸਬਾ ਚਮਿਆਰੀ ਦੇ ਵਿੱਚ, ਜਿੱਥੇ ਸ੍ਰੀ ਗੁਰੂ ਅੰਗਦ ਦੇਵ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੱਚੇ ਇੱਥੇ ਜਿਹੜੇ ਆ ਧਾਰਮਿਕ ਪੇਪਰ ਦੇ ਰਹੇ ਆ, ਕਿਉਂਕਿ ਇਹ ਪੇਪਰ ਜਿਹੜਾ ਬੜਾ ਜ਼ਰੂਰੀ ਆ ਅੱਜ ਦੇ ਸਮੇਂ ਵਿੱਚ। ਜਿਸ ਤਰ੍ਹਾਂ ਨੌਜਵਾਨ ਜਿਹੜਾ ਹੁੰਦਾ ਵਾ, ਕਿਉਂਕਿ ਇਹਨੇ ਇਹ ਜ਼ਿੰਦਗੀ ਦਾ ਇੱਕ ਮੋੜ ਹੁੰਦਾ ਜਦੋਂ ਇਹਨਾਂ ਨੇ ਕੱਟਣਾ ਹੁੰਦਾ। ਜੇ ਇਹਨਾਂ ਨੇ ਚੰਗੇ ਰਸਤੇ 'ਤੇ ਚੱਲ ਜਾਂਦੇ, ਚੰਗੀ ਸਾਈਡ 'ਤੇ ਚੱਲ ਜਾਂਦੇ ਆ, ਤੇ ਜੇ ਬੁਰੀ ਸੰਗਤ ਕਰਕੇ ਬੁਰੇ ਪ੍ਰਭਾਵ ਹੇਠ ਆ ਜਾਂਦੇ, ਫਿਰ ਬੁਰੇ ਸੰਗਤ ਵਿੱਚ ਪੈ ਜਾਂਦੇ ਆ। ਤੇ ਇਹ ਜ਼ਿੰਦਗੀ ਦਾ ਇੱਕ ਪੱਖ ਹੁੰਦਾ। ਤੇ ਇਹ ਅੱਜ ਆਪਾਂ ਆਏ ਆ ਕਸਬਾ ਚਮਿਆਰੀ ਵਿੱਚ, ਜਿੱਥੇ ਕਿ ਬੱਚੇ ਪੇਪਰ ਦੇ ਰਹੇ ਆ। ਆਪਾਂ ਤੁਹਾਨੂੰ ਵਿਖਾਉਂਦੇ ਆ, ਇਹ ਜਿਹੜੇ ਬੱਚੇ ਆ ਉਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ। ਸੋ ਆਓ ਤੁਹਾਨੂੰ ਅੰਦਰ ਕਲਾਸ ਦੇ ਵਿੱਚ ਵਿਖਾਉਂਦੇ ਆ, ਜਿੱਥੇ ਕਿ ਬੱਚੇ ਪੇਪਰ ਦੇ ਰਹੇ ਆ। ਤੁਸੀਂ ਵੇਖ ਸਕਦੇ ਜੇ ਕਿ ਕਾਫੀ ਗਿਣਤੀ 'ਚ ਇਹ ਸਕੂਲ ਜਿਹੜੇ ਆ ਪੇਪਰ ਦਿੰਦੇ ਆ ਤੇ ਬੜੇ ਚਿਰਾਂ ਤੋਂ ਇਹ ਬੱਚੇ ਜਿਹੜੇ ਆ ਪੇਪਰ ਦੇ ਰਹੇ ਆ। ਇਹ ਤੁਸੀਂ ਵੇਖ ਸਕਦੇ ਸਾਹਮਣੇ ਬੱਚੇ ਜਿਹੜੇ ਆ ਗੁਰਮਤਿ ਦਾ ਪੇਪਰ ਜਿਹੜਾ ਦੇ ਰਹੇ ਆ, ਜਿਹੜਾ ਕਿ ਬੜਾ ਜ਼ਿੰਦਗੀ ਵਿੱਚ ਜਿੱਥੇ ਦੂਸਰੀ ਪੜ੍ਹਾਈ ਜ਼ਰੂਰੀ ਆ ਸਮਾਜਿਕ, ਉੱਥੇ ਧਾਰਮਿਕ ਪੜ੍ਹਾਈ ਵੀ ਬੜੀ ਜਿਹੜੀ ਆ ਜ਼ਰੂਰੀ ਆ। ਬੇਟਾ, ਕੀ ਨਾਂ ਤੁਹਾਡਾ? ਇੱਧਰ।
ਜੈਸਮੀਨ ਕੌਰ।
ਅੱਛਾ, ਕਿਹੜੀ ਕਲਾਸ ਆਪਣੀ?
ਫੋਰਥ।
ਠੀਕ ਆ। ਤੇ ਚੌਥੇ ਗੁਰੂ ਸਾਹਿਬ ਦਾ ਕੀ ਨਾਮ ਆ?
ਚੌਥੇ ਰਾਮਦਾਸ, ਸ਼੍ਰੀ ਗੁਰੂ ਰਾਮਦਾਸ ਜੀ।
ਸ਼੍ਰੀ ਗੁਰੂ ਰਾਮਦਾਸ। ਚੌਂ ਸਾਹਿਬਜ਼ਾਦਿਆਂ ਦਾ ਨਾਮ ਦੇ। ਹਾਂਜੀ, ਚਲੋ ਹੋਰ ਬੱਚੇ ਨਾਲ ਆਪਾਂ ਗੱਲ ਕਰਾਉਂਦੇ ਹਾਂ। ਤੇਰਾ ਬੇਟਾ ਕੀ ਨਾਂ?
ਹਰਗੁਣਪ੍ਰੀਤ ਕੌਰ।
ਕਿਹੜੀ ਕਲਾਸ ਆਪਣੀ?
ਫੋਰਥ।
ਫੋਰਥ ਕਲਾਸ, ਠੀਕ ਆ। ਤੇ ਪੰਜਾਂ ਪਿਆਰਿਆਂ ਦੇ ਨਾਮ ਆਉਂਦੇ?
ਨਹੀਂ।
ਹਾਂਜੀ, ਨਹੀਂ ਯਾਦ ਕੀਤੇ? ਹੋਰ ਵੀ ਵੇਖੋ ਬੱਚੇ ਜਿਹੜੇ ਆ ਪੇਪਰ ਦੇ ਰਹੇ ਆ, ਜਿਹੜੇ ਤੁਸੀਂ ਵੇਖ ਸਕਦੇ ਜੇ ਕਿ ਵੱਖ-ਵੱਖ ਕਲਾਸਾਂ ਦੇ ਇਹਦੇ ਵਿੱਚ ਗਰੁੱਪ ਹੁੰਦੇ ਆ। ਪਹਿਲਾ ਗਰੁੱਪ ਪੰਜਵੀਂ ਕਲਾਸ ਤੱਕ ਹੁੰਦਾ ਤੇ ਦੂਸਰਾ ਗਰੁੱਪ ਜਿਹੜਾ ਵਾ ਉਹ ਅੱਠਵੀਂ ਤੱਕ ਤੇ ਤੀਸਰਾ 9 ਤੋਂ ਪਲੱਸ 2 ਤੱਕ ਹੁੰਦਾ। ਕੀ ਨਾਮ ਬੇਟਾ ਤੁਹਾਡਾ?
ਕਮਲਪ੍ਰੀਤ ਕੌਰ।
ਠੀਕ ਹੈ। ਤੇ ਇਹ ਤੁਸੀਂ ਕਿਹੜੇ ਗਰੁੱਪ ਦਾ ਪੇਪਰ ਦੇ ਰਹੇ ਜੇ?
8th।
ਕਿਹੜੀ ਕਲਾਸ ਹੈ?
8th।
8th class ਹੈ। ਤੇ ਵਧੀਆ ਤਿਆਰੀ ਕੀਤੀ ਹੈ? ਪਹਿਲਾਂ ਵੀ ਕਦੇ ਪੇਪਰ ਦਿੱਤਾ ਕਿ ਨਹੀਂ? ਕਿ ਕੋਈ ਪ੍ਰਾਈਜ਼ ਆਇਆ ਪਹਿਲਾਂ? ਅੱਛਾ, ਤੇ ਇਹ ਵਾਰ ਤਿਆਰੀ ਕੀਤੀ ਵਧੀਆ ਨਾ? ਠੀਕ ਹੈ, ਠੀਕ ਹੈ। ਚਲੋ, ਬੱਚੇ ਜਿਹੜੇ ਆ ਉਹ ਪੇਪਰ ਦੇ ਰਹੇ ਆ। ਤੁਸੀਂ ਵੇਖ ਸਕਦੇ ਜੇ ਇਸ ਰੂਮ ਵਿੱਚ, ਇਹਦੇ ਵਿੱਚ ਸੀਨੀਅਰ ਬੱਚੇ ਆ, ਨਾਲ ਛੋਟੇ ਬੱਚੇ ਜਿਹੜੇ ਆ ਫਸਟ ਗਰੁੱਪ ਵਾਲੇ ਵੀ ਹੈਗੇ ਆ, ਜਿਹੜੇ ਪੇਪਰ ਦੇ ਰਹੇ ਆ। ਕੀ ਨਾਮ ਬੇਟਾ ਤੁਹਾਡਾ?
ਕੀ ਨਾਮ ਤੁਹਾਡਾ?
ਨਵਰੂਪ ਕੌਰ।
ਤੇ ਕਿਹੜੀ ਕਲਾਸ ਆਪਣੀ?
ਪਲੱਸ 1।
ਕਿਹੜੇ ਭਾਗ ਦਾ ਪੇਪਰ ਦੇ ਰਹੇ ਜੀ? ਹਾਂਜੀ, ਕਿਹੜੇ ਗਰੁੱਪ ਦਾ ਪੇਪਰ ਦੇ ਰਹੇ ਜੀ? ਹਾਂਜੀ, ਕੀ ਨਾਮ ਬੇਟਾ ਆਪਣਾ?
ਗਗਨਦੀਪ ਕੌਰ।
ਕਿਹੜੀ ਕਲਾਸ ਆਪਣੀ?
ਪਲੱਸ 1।
ਠੀਕ ਹੈ। ਪੰਜਾਂ ਪਿਆਰਿਆਂ ਦੇ ਨਾਂ ਦਾ ਪਤਾ?
ਹਾਂਜੀ।
ਦੱਸੋ।
ਭਾਈ ਲਹਿਣਾ ਜੀ, ਭਾਈ ਪੰਜਾਂ ਪਿਆਰਿਆਂ ਦੇ।
ਪੰਜਾਂ ਪਿਆਰਿਆਂ ਦੇ ਨਾਂ। ਹਾਂਜੀ, ਹਾਂਜੀ, ਕੋਈ ਨਹੀਂ, ਕੋਈ ਨਹੀਂ।
ਭਾਈ ਸਾਹਿਬ ਸਿੰਘ ਜੀ।
ਹਾਂਜੀ, ਹਾਂਜੀ। ਭਾਈ ਧਰਮ
ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਠੀਕ ਹੈ ਜੀ। ਤੁਹਾਡਾ ਕੀ ਨਾਂ ਜੀ?
ਜੀਵਨਜੋਤ ਕੌਰ।
ਕਿਹੜੀ ਕਲਾਸ ਤੁਹਾਡੀ?
ਪਲੱਸ 1।
ਠੀਕ ਹੈ। ਤੇ ਤਖਤਾਂ ਦਾ ਪਤਾ ਕੋਈ ਦੋ ਤਖਤ? ਕਿਹੜੇ ਤਖਤ ਆ ਸਿੱਖ ਧਰਮ ਦੇ ਦੋ?
ਦਰਬਾਰ ਸਾਹਿਬ ਤੇ ਅਨੰਦਪੁਰ ਸਾਹਿਬ।
ਤਖਤ ਜਿਹੜੇ ਆ, ਦਰਬਾਰ ਸਾਹਿਬ ਤੇ ਹਰਿਮੰਦਰ ਸਾਹਿਬ ਹੈ ਨਾ, ਤਖਤ ਵੀ ਹੈਗਾ ਇੱਥੇ। ਕਿਹੜਾ ਤਖਤ ਆ?
ਅਕਾਲ ਤਖਤ ਸਾਹਿਬ।
ਠੀਕ ਹੈ ਜੀ। ਸੋ ਆਹ ਤੁਸੀਂ ਵੇਖ ਸਕਦੇ ਸਾਰੇ ਬੱਚੇ ਜਿਹੜੇ ਆ ਇਸੇ ਤਰ੍ਹਾਂ, ਕਿਉਂਕਿ ਇਹ ਸਿੱਖ ਰਹੇ ਆ, ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਸਿੱਖ ਮਿਸ਼ਨਰੀ ਕਾਲਜ ਦਾ ਇਹ ਟਾਰਗੇਟ ਆ। ਤੇ ਇਹ ਹੋਰ ਵੀ ਜਿਹੜੇ ਅਲੱਗ-ਅਲੱਗ ਕਸਬਿਆਂ ਵਿੱਚ ਇਹ ਪੇਪਰ ਹੋ ਰਹੇ ਆ। ਜਿਸ ਤਰ੍ਹਾਂ ਅਸੀਂ ਇੱਥੇ ਚਮਿਆਰੀ ਵਿੱਚ ਖੜ੍ਹੇ ਆ ਤੇ ਨਾਲ ਰਮਦਾਸ, ਇੱਧਰ ਅਜਨਾਲਾ, ਗੁਰੂ ਕਾ ਬਾਗ, ਫਤਿਹਗੜ੍ਹ ਚੂੜੀਆਂ, ਇਹਦੇ ਵਿੱਚ ਵੀ ਇਹ ਪੇਪਰ ਜਿਹੜੇ ਆ ਧਾਰਮਿਕ ਹੋ ਰਹੇ ਆ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti NEWS CHANNEL. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਈਨ ਕਰਨ ਤੋਂ ਨਾ ਰਹਿ ਜੇ। ਅੱਗੇ ਤੋਂ ਅੱਗੇ ਲਿਸਟ ਪਾਸ ਕਰੀ ਜਾਓ, ਅੱਗੇ ਤੋਂ ਅੱਗੇ। ਹਾਂ, ਇੱਕ ਦੂਸਰੇ ਨੂੰ ਅੱਗੇ ਦੇਈ ਜਾਓ। ਆਪਣੇ ਰੋਲ ਨੰਬਰ ਸਾਰੇ ਲਿਖਣੇ, ਰੋਲ ਨੰਬਰ ਤੋਂ ਬਗੈਰ ਕਿਸੇ ਨੇ ਪੇਪਰ ਨਹੀਂ ਦੇਣਾ। ਰੋਲ ਨੰਬਰ ਸਾਰਿਆਂ ਬੱਚੇ ਦੇ ਲਿਖਣੇ ਨੇ। ਰੋਲ ਨੰਬਰ ਹਰ ਇੱਕ ਬੱਚੇ ਨੇ ਪੇਪਰ ਤੇ ਲਿਖਣਾ, ਰੋਲ ਨੰਬਰ ਤੋਂ ਬਗੈਰ ਠੀਕ ਆ, ਰੋਲ ਨੰਬਰ ਸਾਰਿਆਂ ਨੇ ਲਿਖਣੇ। ਜਿਹਨੂੰ ਨਹੀਂ ਪਤਾ ਪੁੱਛ ਲਓ, ਦੱਸ ਦਿਓ। ਚਲੋ ਬੜੀਆ।